ਸਾਡੇ ਨਾਲ ਗਿੱਲ ਬਾਪੂ ਜੀ ਬੈਠੇ ਨੇ, ਜਿੰਮੀ ਬਾਈ ਦੇ। ਬਾਪੂ ਜੀ, ਕਿਵੇਂ ਮਾਣ ਮਹਿਸੂਸ ਹੁੰਦਾ ਹੈ ਆਪਦੇ ਮੁੰਡੇ ਦੇ ਨਾਮ ਦੇ ਉੱਤੇ?
ਮੇਰੀ ਜਿਹੜੀ ਮਿਹਨਤ ਕੀਤੀ ਸੀ, ਮੈਨੂੰ ਫਲ ਮਿਲ ਗਿਆ ਜੀ। ਹਾਂ, ਮੈਂ ਬਹੁਤ ਮਿਹਨਤ ਕੀਤੀ ਹੈ, ਪਰ ਮੇਰੇ ਮੁੰਡੇ ਨੇ ਫਲ ਮੋੜ। ਮੈਂ 13 ਸਾਲ ਦੀ ਉਮਰ 'ਚ ਕਾਰੋਬਾਰ 'ਚ ਪੈ ਗਿਆ ਸੀ ਜੀ। ਉਦੋਂ ਬਾਅਦ ਕਾਰੋਬਾਰ 'ਚ ਰਿਹਾ, ਕਾਰੋਬਾਰ ਕੀਤਾ, ਆਪਦੇ ਬੇਟੇ ਨੂੰ ਕਾਰੋਬਾਰ ਸਿਖਾਇਆ, ਕਾਰੋਬਾਰ ਹੀ ਕਰਾਇਆ। ਟਰਾਂਸਪੋਰਟ ਦਾ ਹੀ ਕੰਮ ਸੀ ਸਾਡਾ ਤਾਂ ਉੱਥੇ ਇੰਡੀਆ 'ਚ।
ਵਧੀਆ ਲੱਗਦਾ ਤੁਹਾਨੂੰ?
ਬਹੁਤ ਵਧੀਆ, ਬਹੁਤ ਵਧੀਆ ਜੀ।
ਸਾਡੇ ਨਾਲ ਗਿੱਲ ਬਾਪੂ ਜੀ ਬੈਠੇ ਨੇ, ਜਿੰਮੀ ਬਾਈ ਦੇ। ਤਾੜੀਆਂ ਮਾਰ ਦਿਓ, ਜਿੰਮੀ ਬਾਈ ਬਹੁਤ ਵਧੀਆ ਆਰਗੇਨਾਈਜ਼ ਕਰਦੇ ਨੇ। ਬਾਪੂ ਜੀ, ਕਿਵੇਂ ਮਾਣ ਮਹਿਸੂਸ ਹੁੰਦਾ ਹੈ ਆਪਦੇ ਮੁੰਡੇ ਦੇ ਨਾਮ ਦੇ ਉੱਤੇ?
ਮੇਰੀ ਜਿਹੜੀ ਮਿਹਨਤ ਕੀਤੀ ਸੀ, ਮੈਨੂੰ ਫਲ ਮਿਲ ਗਿਆ ਜੀ। ਹਾਂ, ਮੈਂ ਬਹੁਤ ਮਿਹਨਤ ਕੀਤੀ ਹੈ, ਪਰ ਮੇਰੇ ਮੁੰਡੇ ਨੇ ਫਲ ਮੋੜ ਦਿੱਤਾ ਮੈਨੂੰ। ਬਹੁਤ।
ਕਹਿੰਦੇ ਵੀ ਤੁਹਾਡਾ ਹੌਸਲਾ, ਕਹਿੰਦੇ ਜਦੋਂ ਬਾਪ ਖੰਭਾਂ ਦੀ ਲੋੜ ਨਹੀਂ ਹੁੰਦੀ ਉਡਾਰੀਆਂ ਭਰਨ ਦੇ ਲਈ, ਪਿਓ ਦਾ ਹੌਸਲਾ ਹੀ ਉਡਾਰੀ ਭਰਨ ਦੇ ਲਈ ਬਹੁਤ ਹੁੰਦਾ ਹੈ।
ਹਾਂਜੀ।
ਖੰਭਾਂ ਜਿੰਨਾ ਹੌਸਲਾ ਹੁੰਦਾ ਬਾਪੂ ਦੀ ਥਾਪੀ 'ਚ। ਤੁਸੀਂ ਮੈਨੂੰ ਲੱਗਦਾ ਥਾਪੀਆਂ ਜਿਹੀਆਂ ਕਈ ਦਿੱਤੀਆਂ ਹੋਣਗੀਆਂ ਜਿਨ੍ਹਾਂ ਦਾ ਤੁਹਾਨੂੰ ਫਲ ਮਿਲਿਆ।
ਮੈਂ 13 ਸਾਲ ਦੀ ਉਮਰ 'ਚ ਕਾਰੋਬਾਰ 'ਚ ਪੈ ਗਿਆ ਸੀ ਜੀ। ਉਦੋਂ ਬਾਅਦ ਕਾਰੋਬਾਰ 'ਚ ਰਿਹਾ, ਕਾਰੋਬਾਰ ਕੀਤਾ, ਆਪਦੇ ਬੇਟੇ ਨੂੰ ਕਾਰੋਬਾਰ ਸਿਖਾਇਆ, ਕਾਰੋਬਾਰ ਹੀ ਕਰਾਇਆ। ਕਾਰੋਬਾਰ ਦੇ ਤਰੀਕੇ ਦੱਸੇ ਵੀ ਕਿਵੇਂ ਬੰਦੇ ਤੋਂ ਕੰਮ ਲੈਣਾ, ਕਿਵੇਂ ਗੱਲ ਕਰਨੀ ਹੈ, ਆਹ ਐਂ ਕਰਨਾ, ਐਂ ਕਰਨਾ। ਟਰਾਂਸਪੋਰਟ ਦਾ ਹੀ ਕੰਮ ਸੀ ਸਾਡਾ ਤਾਂ ਉੱਥੇ ਇੰਡੀਆ 'ਚ।
ਵਧੀਆ ਲੱਗਦਾ ਤੁਹਾਨੂੰ?
ਬਹੁਤ ਵਧੀਆ, ਬਹੁਤ ਵਧੀਆ ਜੀ। ਇੱਕੋ ਮੇਰਾ ਬੇਟਾ, ਬਹੁਤ ਵਧੀਆ ਸੀ।
ਦਸਾਂ ਚੋਂ ਕਿੰਨੇ ਨੰਬਰ ਦਵੋਗੇ?
ਮੈਂ ਤਾਂ ਜ਼ਿੰਦਗੀ ਇਹਦੇ ਨਾਲ ਲਾਉਣ ਨੂੰ ਫਿਰਦਾ ਜੀ।
ਤਾੜੀ ਮਾਰ ਦਿਓ।
ਮੇਰੀ ਉਮਰ ਵੀ ਇਹਨੂੰ ਲੱਗ ਜੇ।
ਮੈਂ ਹੁਣ ਇੱਥੇ ਨਾ ਚੁੱਪ ਹੋ ਗਈ, ਮੈਨੂੰ ਐ ਵੀ ਤੁਸੀਂ ਤਾਂ ਸਾਰੇ ਕੇਨਜ਼ ਵਾਲੇ ਸਮਾਰਟ ਹੋ, ਬ੍ਰਿਸਬਨ ਵਾਲੇ ਥੋੜੇ ਬਿਜ਼ੀ ਨੇ, ਉਹ ਨਹੀਂ ਬੋਲ ਸਕਦੇ। ਤੁਸੀਂ ਤਾਂ ਸਾਰੀਆਂ ਟਿਕਟਾਂ ਹੀ ਫ੍ਰੀ ਲੈ ਜਾਓਗੇ ਜਿਸ ਹਿਸਾਬ ਨਾਲ ਤੁਹਾਡੇ ਸਾਰਿਆਂ ਦੇ ਦਿਮਾਗ ਤੇਜ਼ ਚੱਲਦੇ ਨੇ, ਹਨਾ ਮਨਵੀਰ ਵੀਰੇ? ਸਹੀ ਆ।